ਸਿੰਮੂ, ਤੂੰ ਜੌਬ ਛੱਡ ਦੇ।
ਕਿਉਂ, ਕੀ ਹੋ ਗਿਆ?
ਬਸ ਮੈਂ ਤੈਨੂੰ ਕਹਿ ਤਾ ਨਾ, ਤੂੰ ਜੌਬ ਨਹੀਂ ਕਰਨੀ।
ਤੇ ਆਪਣੇ ਘਰ ਦਾ ਸਰਕਲ ਕਿੱਦਾਂ ਚੱਲੂਗਾ?
ਯਾਰ, ਮੈਂ ਆਪੇ ਚਲਾ ਲੂੰਗਾ, ਮੈਂ ਆਪੇ ਕੋਈ ਨਾ ਕੋਈ ਜੌਬ ਦੇਖ ਲੂੰਗਾ।
ਸਨੀ, ਮੈਂ ਜੌਬ ਨਹੀਂ ਛੱਡਣੀ। ਤੁਹਾਡਾ ਇੰਟਰਸਟ ਬਿਜ਼ਨਸ ਵਿੱਚ ਆ, ਜੌਬ ਕਿਵੇਂ ਕਰ ਲਓਗੇ? ਨਾਲੇ ਇੰਨੀ ਛੇਤੀ ਕਿਹੜੀ ਤੁਹਾਨੂੰ ਜੌਬ ਮਿਲ ਜੂਗੀ? ਸਨੀ, ਮੈਨੂੰ ਇਹ ਚੀਜ਼ਾਂ ਨਹੀਂ ਪਤਾ, ਮੈਂ ਜੌਬ ਕਰਨੀ ਆ ਤਾਂ ਮਤਲਬ ਕਰਨੀ ਆ।
ਮੈਂ ਤੈਨੂੰ ਕਹਿ ਤਾ ਨਾ ਸਿੰਮੂ, ਜਾਂ ਤਾਂ ਜੌਬ ਛੱਡ ਦੇ ਜਾਂ ਮੈਨੂੰ ਛੱਡ ਜਾ।
ਚਲੋ ਠੀਕ ਆ, ਮੈਂ ਜੌਬ ਹੀ ਛੱਡ ਦਿੰਨੀ ਆਂ।
ਮੇਰੀ ਕੰਪਨੀ ਦੇ ਅਕੋਰਡਿੰਗ ਤੁਹਾਡੀ ਸਟੱਡੀ ਬਿਲਕੁਲ ਮੈਚ ਨਹੀਂ ਕਰਦੀ, ਤਾਂ ਇਸ ਕਰਕੇ ਮੈਂ ਤੁਹਾਨੂੰ ਜੌਬ ਤਾਂ ਦੇ ਨਹੀਂ ਸਕਦੀ। ਇਹ ਨਹੀਂ ਮੈਂ ਕਹਿੰਦੀ ਕਿ ਤੁਹਾਡੀ ਸਟੱਡੀ ਮਾੜੀ ਆ, ਪਰ ਤੁਸੀਂ ਕਿਤੇ ਹੋਰ ਅਪਲਾਈ ਕਰ ਸਕਦੇ ਹੋ। ਸੌਰੀ।
ਨਾ ਤੁਹਾਡੇ ਕੋਲੇ ਕੋਈ ਐਕਸਪੀਰੀਅੰਸ ਆ ਤੇ ਨਾ ਸਾਡੇ ਕੋਲੇ ਫਿਲਹਾਲ ਕੋਈ ਵੈਕੈਂਸੀ ਆ ਸਰ, ਸੌਰੀ।
ਸੌਰੀ ਬ੍ਰਦਰ ਯਾਰ, ਤੁਸੀਂ ਕਿਤੇ ਹੋਰ ਟਰਾਈ ਕਰ ਲਓ। ਸਾਡੀ ਕੰਪਨੀ ਦੇ ਵਿੱਚ ਸਾਰੀਆਂ ਵੈਕੈਂਸੀਆਂ ਫੁੱਲ ਹੋ ਚੁੱਕੀਆਂ ਇਸ ਵਕਤ।
ਸਰ, ਤੁਸੀਂ ਇੱਕ ਵਾਰੀ ਦੇਖ ਲਓ ਜੇ ਸੈਟਿੰਗ ਹੁੰਦੀ ਆ ਤਾਂ।
ਯਾਰ, ਕੀ ਸੈਟਿੰਗ ਕਰਾਂ ਜਦੋਂ ਵੈਕੈਂਸੀਆਂ ਫੁੱਲ ਆ? ਜਦੋਂ ਕੋਈ ਵੈਕੈਂਸੀ ਖਾਲੀ ਹੋਈ ਤਾਂ ਤੁਹਾਨੂੰ ਕਾਲ ਕਰਦਾ।
ਸਨੀ, ਆਪਣੇ ਘਰ ਦੇ ਹਾਲਾਤ ਬਹੁਤ ਮਾੜੇ ਆ ਤੇ ਮੇਰੇ ਤੋਂ ਇਦਾਂ ਨਹੀਂ ਰਿਹਾ ਜਾਂਦਾ। ਤੁਸੀਂ ਕਿਹਾ ਸੀ ਵੀ ਫੈਸਲਾ ਲੈ ਲਾ, ਜਾਂ ਮੈਨੂੰ ਛੱਡ ਦੇ ਤੇ ਜਾਂ ਜੌਬ ਛੱਡ ਦੇ। ਤੇ ਅੱਜ ਤੋਂ ਬਾਅਦ ਮੈਂ ਤੁਹਾਨੂੰ ਨਹੀਂ ਛੱਡਿਆ।
ਹਾਂਜੀ, ਠੀਕ ਆ, ਜੌਬ ਤੁਹਾਡੀ ਰੈਡੀ ਆ, ਤੁਸੀਂ ਕੱਲ੍ਹ ਆ ਕੇ ਜੁਆਇਨ ਕਰ।
ਅੱਛਾ, ਠੀਕ ਹੈ ਸਰ।
ਹਾਂਜੀ, ਇੱਕ ਕੰਮ ਹੋਰ, ਮੈਂ ਆਪਣੇ EMPLOYEE ਨੂੰ ਬੁਲਾ ਲੈਂਦਾ ਵਾਂ, ਤੁਸੀਂ ਉਹਨਾਂ ਨੂੰ ਸਾਰਾ ਕੰਮ ਸਮਝ ਲਿਓ, ਠੀਕ ਹੈ?
ਹਾਂਜੀ।
ਸਿਮਰਨ।
ਹਾਂਜੀ ਸਰ।
ਇਹਨਾਂ ਨੂੰ ਕੰਮ ਸਮਝਾ ਦਿਓ, ਠੀਕ ਹੈ ਜੀ।
ਸੌਰੀ, ਐਵੇਂ ਬਸ ਮੈਂ ਗੁੱਸੇ 'ਚ ਬੋਲ ਗਿਆ ਕੁਛ।
ਕੋਈ ਗੱਲ ਨਹੀਂ, ਤੁਹਾਨੂੰ ਪਤਾ ਤਾਂ ਹੈ ਆਪਣੇ ਘਰ ਦੇ ਹਾਲਾਤ ਕਿੰਨੇ ਮਾੜੇ ਹੋ ਗਏ ਸੀ। ਰਹੀ ਗੱਲ ਜੌਬ ਦੀ, ਤੁਹਾਡਾ ਇੰਟਰਸਟ ਬਿਜ਼ਨਸ ਵਿੱਚ ਸੀ, ਤੁਸੀਂ ਜੌਬ ਕਿੱਦਾਂ ਕਰਦੇ? ਆਖਿਰਕਾਰ ਮੈਨੂੰ ਹੀ ਜੌਬ ਕਰਨੀ ਪਈ। ਮੈਂ ਮੰਨਦੀ ਹਾਂ ਮੈਂ ਵੀ ਤੁਹਾਨੂੰ ਗਲਤ ਬੋਲੀ, ਪਰ ਮੈਂ ਆਪਣੇ ਫਾਇਦੇ ਲਈ ਹੀ ਬੋਲੀ ਸੀ।
ਯਾਰ, ਜਦੋਂ ਮੈਂ ਬਾਹਰ ਨਿਕਲਦਾ ਸੀ ਨਾ, ਤਾਂ ਮੈਨੂੰ ਲੋਕ ਬਹੁਤ ਕੁਝ ਕਹਿੰਦੇ ਸੀ।
ਬਾਈ, ਆਹ ਕੌਣ?
ਓਏ ਯਾਰ, ਇਹਦੇ ਬਾਰੇ ਕੀ ਪੁੱਛਦਾ, ਇਹ ਤਾਂ ਘਰੇ ਬੈਠਾ ਆਪਦੀ ਜਨਾਨੀ ਦੀ ਕਮਾਈ ਖਾਈ ਜਾਂਦਾ। ਘਰ ਵਾਲੀ ਦੀ ਬਾਹਰ ਜਾਂਦੀ ਆ, ਪਤਾ ਨਹੀਂ ਕਿੱਥੇ ਕਿੱਥੇ ਖੇ ਖਾਂਦੀ ਹੋਣੀ।
ਬਹੁਤ ਕੁਝ ਸੁਣਾਉਂਦੇ ਸੀ। ਮੇਰੇ ਤੋਂ ਉਹ ਚੀਜ਼ ਬਰਦਾਸ਼ਤ ਨਹੀਂ ਹੋਈ ਤੇ ਨਾ ਹੀ ਮੇਰੇ ਤੋਂ ਉਹ ਚੀਜ਼ਾਂ ਝੱਲੀਆਂ ਗਈਆਂ। ਮੈਂ ਆ ਕੇ ਤੈਨੂੰ ਪਤਾ ਨਹੀਂ ਕੀ ਕੁਝ ਬੋਲਦਾ ਰਿਹਾ।
ਪਰ ਸਨੀ, ਏਦਾਂ ਲੋਕਾਂ ਦੀਆਂ ਗੱਲਾਂ 'ਚ ਆ ਕੇ ਆਪਦੇ ਰਿਸ਼ਤੇ ਥੋੜੀ ਖਰਾਬ ਕਰੀਦੇ ਆ। ਨਾਲੇ ਤੁਸੀਂ ਇੱਕ ਵਾਰੀ ਮੇਰੇ ਨਾਲ ਆ ਕੇ ਘਰੇ ਗੱਲ ਤਾਂ ਕਰਦੇ, ਪਿਆਰ ਨਾਲ ਸਮਝਾਉਂਦੇ, ਮੈਂ ਤੁਹਾਨੂੰ ਸਮਝਾਉਂਦੀ, ਸਾਰਾ ਕੁਝ ਠੀਕ ਹੋ ਜਾਣਾ ਸੀ। ਨਾਲੇ ਇੱਕ ਗੱਲ ਹੋਰ, ਜਦੋਂ ਆਪਣੇ ਤੇ ਮਾੜੇ ਹਾਲਾਤ ਸੀ ਤਾਂ ਉਦੋਂ ਕੀ ਲੋਕ ਘਰੇ ਆਏ ਸੀ ਆਪਾਂ ਨੂੰ ਦੇਖਣ, ਜਾਂ ਉਹਨਾਂ ਨੇ ਰੋਟੀ ਦਿੱਤੀ ਸੀ? ਜੇ ਰਿਸ਼ਤਾ ਬਚਾਉਣਾ ਆ ਨਾ ਜਾਂ ਰਿਸ਼ਤਾ ਨਿਭਾਉਣਾ ਆ, ਤਾਂ ਚਾਰ ਲੋਕਾਂ ਦੀਆਂ ਗੱਲਾਂ ਸੁਣਨੀਆਂ ਬੰਦ ਕਰ ਦਿਓ।
ਸੌਰੀ, ਮੈਨੂੰ ਮਾਫ ਕਰ ਦਿਓ। ਅੱਗੇ ਤੋਂ ਇਹ ਗਲਤੀ ਕਦੇ ਨਹੀਂ ਹੋਊਗੀ। ਆਪਾਂ ਰਲ ਮਿਲ ਕੇ ਘਰ ਚਲਾਵਾਂਗੇ। ਕੋਈ ਗੱਲ ਨਹੀਂ, ਜੇ ਮੈਨੂੰ ਬਿਜ਼ਨਸ ਦੇ ਵਿੱਚ ਘਾਟਾ ਪਿਆ ਨਾ, ਤਾਂ ਹੁਣ ਤਾਂ ਇੱਥੇ ਆਪਾਂ ਦੋਨੇ ਰਲ ਕੇ ਜੌਬ ਕਰਾਂਗੇ, ਫਿਰ ਹੌਲੀ ਹੌਲੀ ਆਪਣਾ ਬਿਜ਼ਨਸ ਸਟੈਂਡ ਕਰ ਲਾਂਗੇ। ਚੱਲ ਆ ਚੱਲੀਏ।